Welcome students. ਧੁਨੀਗ੍ਰਾਮ ਪੜ੍ਹਿਆ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ, ਧੁਨੀਆਂ ਬਾਰੇ ਕਾਫੀ ਸਾਰੀਆਂ ਜਿਹੜੀਆਂ ਨੌਲੇਜ ਇਕੱਠੀ ਕੀਤੀ ਹੈ। ਦੋ ਤਿੰਨ ਵੀਡੀਓਜ਼ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਅੱਜ ਅਸੀਂ ਇਸ ਦੀਆਂ ਕਿਸਮਾਂ ਕਰਾਂਗੇ, ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ ਜੋ ਨੇ, ਖੰਡੀ ਧੁਨੀਗ੍ਰਾਮ ਤੇ ਅਖੰਡੀ ਧੁਨੀਗ੍ਰਾਮ। ਇਹਦੇ ਵਿੱਚ ਸਵਰ ਵਿਅੰਜਨ ਆ ਜਾਂਦੇ ਨੇ। ਪਹਿਲਾਂ ਥੋੜ੍ਹੀ ਜਿਹੀ ਡਿਟੇਲ ਜਿਹੜੀ ਆ ਲੈਂਦੇ ਹਾਂ ਅਸੀਂ। ਸਵਰ ਜਿਹੜੇ ਨੇ ਉਹ ਧੁਨੀਆਂ ਨੇ ਜਿਹੜੀਆਂ ਆਪਣੇ ਆਪ ਉਚਰਿਤ ਹੋ ਜਾਂਦੀਆਂ ਨੇ ਜਾਂ ਹੋ ਸਕਦੀਆਂ ਨੇ। ਇਹ ਕਿਹਨੇ ਕਿਹਾ ਹੈ? ਪਤੰਜਲੀ ਨੇ। ਤਾਂ ਪਤੰਜਲੀ ਅਨੁਸਾਰ ਉਹ ਧੁਨੀਆਂ ਜੋ ਆਪਣੇ ਆਪ 'ਚ ਉਚਰਿਤ ਹੋ ਸਕਦੀਆਂ ਨੇ, ਉਹ ਸਵਰ ਅਖਵਾਉਂਦੀਆਂ ਨੇ। ਵਿਅੰਜਨ ਉਹ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਉਚਾਰਨ ਸਵਰਾਂ ਦੀ ਸਹਾਇਤਾ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਤੁਸੀਂ ਸਾਰੇ ਜਾਣਦੇ ਹੋ। ਅੱਗੇ ਧੁਨੀਆਂ ਦੀ ਲੜੀ ਮੁਖਰਤਾ ਦੀ ਦ੍ਰਿਸ਼ਟੀ ਤੋਂ ਸਵਰਾਂ ਤੇ ਵਿਅੰਜਨਾਂ ਦਾ ਹੇਠਾਂ ਦਿੱਤਾ ਕ੍ਰਮ ਮੰਨਿਆ ਜਾਂਦਾ ਹੈ। ਮੁਖਰਤਾ ਦੀ ਦ੍ਰਿਸ਼ਟੀ ਤੋਂ ਜਿਹੜੇ ਸਵਰ ਤੇ ਵਿਅੰਜਨ ਨੇ, ਉਹਨਾਂ ਦੀ ਲੜੀ ਕਿਸ ਤਰ੍ਹਾਂ ਹੈ? ਅਤੀ ਅਲਪ ਮੁਖਰ ਅਘੋਸ਼ ਧੁਨੀਆਂ, ਕੱਕਾ, ਤੱਤਾ, ਪੱਪਾ, ਅਤੀ ਅਲਪ ਮੁਖਰ ਅਘੋਸ਼। ਇਸ ਤੋਂ ਇਲਾਵਾ ਜ਼ਿਆਦਾ ਮੁਖਰ ਸਘੋਸ਼ ਧੁਨੀਆਂ, ਗੱਗਾ, ਦੱਦਾ, ਬੱਬਾ। ਮੀਨਸ ਘੱਟ ਜਿਹੜਾ ਆਵਾਜ਼, ਹਲਕੇ ਉੱਪਰੋਂ ਆਵਾਜ਼ ਆਉਂਦੀ ਹੈ, ਜਿਹੜੀ ਅੰਦਰੂਨੀ ਆਵਾਜ਼ ਆਉਂਦੀ ਹੈ। ਫਿਰ ਹੈਗਾ ਇਸ ਤੋਂ ਜ਼ਿਆਦਾ ਮੁਖਰ ਨਾਸਕੀ ਪਾਰਸ਼ਵਿਕ ਧੁਨੀਆਂ। ਇਹ ਜਿਹੜੀਆਂ ਨਾਸਕੀ ਧੁਨੀਆਂ ਨੇ, ਜਿਨ੍ਹਾਂ ਦੇ ਵਿੱਚ ਬੋਲਣ ਲੱਗੇ ਜਿਹੜਾ ਨੱਕ ਆ, ਉਹਦੀ ਜਿਹੜੀ ਸਹਾਇਤਾ ਨੱਕ ਦੇ ਆਰਗਨਸ ਨੇ ਜਿਹੜੀ ਉਹਦੀ ਲੈਣੀ ਪੈਂਦੀ ਆ। ਇਸ ਤੋਂ ਇਲਾਵਾ ਮੁਖਰ ਕੁੰਠਿਤ ਧੁਨੀ ਰਾਰਾ, ਜਿਹੜੀ ਗਲੇ ਦੇ ਵਿੱਚੋਂ ਨਿਕਲਦੀ ਆ ਆਵਾਜ਼। ਇਸ ਤੋਂ ਜ਼ਿਆਦਾ ਮੁਖਰ ਸਵਰ ਤੇ ਸਵਰ ਧੁਨੀ ਕੀ ਹੈ? ਈ, ਊ। ਇਸ ਤੋਂ ਜ਼ਿਆਦਾ ਮੁਖਰ ਸਵਰ ਧੁਨੀਆਂ ਕੀ ਹੈ? ਆ। ਤਾਂ ਇਹ ਸੀਗੀ ਲੜੀ। ਜਿਹੜੀਆਂ ਖੰਡੀ ਧੁਨੀਆਂ ਨੇ, ਉਹਨਾਂ ਦੇ ਅਧਿਐਨ ਨਾਲ ਸੰਬੰਧਿਤ ਧੁਨੀ ਵਿਉਂਤ ਆ ਜਿਹੜੀ, ਉਹਨੂੰ ਖੰਡੀ ਧੁਨੀ ਵਿਉਂਤ ਕਿਹਾ ਜਾਂਦਾ ਹੈ, ਸੈਗਮੈਂਟਲ ਫੋਨੋਲੋਜੀ। ਤੇ ਅਖੰਡੀ ਧੁਨੀਆਂ ਦੇ ਅਧਿਐਨ ਨਾਲ ਸੰਬੰਧਿਤ ਧੁਨੀ ਵਿਉਂਤ ਨੂੰ ਕੀ ਕਿਹਾ ਜਾਂਦਾ ਹੈ? ਸੁਪਰ ਸੈਗਮੈਂਟਲ ਫੋਨੋਲੋਜੀ ਜਾਂ ਅਖੰਡੀ ਧੁਨੀ ਵਿਉਂਤ। ਹੁਣ ਭਾਸ਼ਾ ਧੁਨੀਆਂ ਨੂੰ ਅਸੀਂ ਅੱਗੇ ਵੰਡਣ ਲਈ ਇੱਕ ਚਾਰਟ ਦੀ ਸਹਾਇਤਾ ਲਵਾਂਗੇ। ਇਹਦੇ ਵਿੱਚ ਭਾਸ਼ਾ ਧੁਨੀਆਂ ਨੂੰ ਖੰਡੀ ਤੇ ਅਖੰਡੀ ਦੋ ਰੂਪਾਂ ਦੇ ਵਿੱਚ ਵੰਡਿਆ ਗਿਆ ਏ। ਖੰਡੀ ਦੇ ਵਿੱਚ ਕਿਹੜੀਆਂ ਆਉਂਦੀਆਂ ਨੇ? ਸਵਰ, ਵਿਅੰਜਨ, ਅਰਧ ਸਵਰ। ਤੇ ਅਖੰਡੀ ਦੇ ਵਿੱਚ ਪਿੱਚ, ਸੁਰ, ਵਾਕ ਸੁਰ ਜਾਂ ਸੁਰ ਲਹਿਰ ਜਾਂ ਦਬਾਅ ਜਾਂ ਨਾਸਿਕਤਾ, ਇਹ ਚੀਜ਼ਾਂ ਆਉਂਦੀਆਂ ਨੇ। ਹੁਣ ਅਸੀਂ ਇਹਨਾਂ ਨੂੰ ਅੱਗੇ ਡਿਟੇਲ ਦੇ ਵਿੱਚ ਕਰਾਂਗੇ। ਦੁੱਤ ਅੱਖਰ ਜਿਹੜੇ ਹੁੰਦੇ ਨੇ, ਦੋ ਅੱਖਰਾਂ ਦੇ ਸੰਯੋਗ ਤੋਂ ਬਣੇ ਹੁੰਦੇ ਨੇ। ਦੋਵੇਂ ਅੱਖਰ ਨੇ ਜਿਹੜੇ ਇਹਦੇ ਵਿੱਚ ਇਕੱਠੇ ਬੋਲੇ ਜਾਂਦੇ ਨੇ। ਇਹਨਾਂ ਦੇ ਵਿੱਚ ਕੋਈ ਵੀ ਲਗ ਨਹੀਂ ਹੁੰਦੀ।
ਹਾਹਾ, ਰਾਰਾ, ਵਾਵਾ ਜਿਹੜਾ ਤਿੰਨ ਦੁੱਤ ਅੱਖਰ ਨੇ ਜਿਹੜੇ ਦੂਜੇ ਅੱਖਰਾਂ ਦੇ ਪੈਰਾਂ ਵਿੱਚ ਪੈਂਦੇ ਨੇ। ਪੈਰੀ ਹਾਹਾ ਦੀ ਵਰਤੋਂ ਆਮ ਕਰਕੇ ਨੰਨਾ, ਮੰਮਾ, ਰਾਰਾ, ਲੱਲਾ ਤੇ ਡਾੜਾ ਨਾਲ ਹੁੰਦੀ ਹੈ, ਜਿਵੇਂ ਓਨਾ, ਜਮਾ, ਇਹ ਤੁਸੀਂ ਉਦਾਹਰਨਾਂ ਦੇਖ ਸਕਦੇ ਹੋ। ਪੈਰੀ ਰਾਰਾ ਦੀ ਵਰਤੋਂ ਕੱਕਾ, ਪੱਪਾ, ਤੱਤਾ ਨਾਲ ਵਧੇਰੇ ਹੁੰਦੀ ਹੈ ਤੇ ਪੈਰੀ ਵਾਵਾ ਦੀ ਵਰਤੋਂ ਆ ਜਿਹੜੀ ਸੰਸਕ੍ਰਿਤ ਮੂਲ ਵਾਲੇ ਕੁਝ ਸ਼ਬਦਾਂ ਵਿੱਚ ਕੀਤੀ ਜਾਂਦੀ ਹੈ, ਜਿਵੇਂ ਅਦਵੈਤ, ਸਵੰਬਰ, ਸਵੈ ਇੱਛਾ, ਸਵੈ ਜੀਵਨੀ, ਸਵਰ, ਇਹ ਨੇ। ਅੱਗੇ ਲਗਾਂ ਦੀ ਗੱਲ ਕਰੀਏ ਤਾਂ ਲਗਾਂ ਨੇ ਜਿਹੜੀਆਂ ਇਹ ਇਸ ਤਰ੍ਹਾਂ ਲਗਾਂ ਜਿਹੜੀਆਂ ਨੇ ਸਾਰੀਆਂ ਤੁਸੀਂ ਦੇਖ ਸਕਦੇ ਹੋ। 10 ਲਗਾਂ ਮਾਤਰਾਵਾਂ ਦੇ ਆਧਾਰ ਤੇ 10 ਸਵਰ ਨੇ। ਨੰਬਰ 1 ਤੇ ਖੁੱਲੇ ਮੂੰਹ ਵਾਲਾ ਓੜਾ ਹੈ ਜਿਹੜਾ ਔਂਕੜ, ਦਲੈਂਕੜ, ਹੋੜਾ, ਤਿੰਨ ਲਗਾਂ ਲੱਗਦੀਆਂ ਨੇ, ਜਿਵੇਂ ਊ, ਓ, ਊ। ਮਤਲਬ ਕਿ ਜਿੱਥੇ ਤਾਂ ਤੁਹਾਡਾ ਔਂਕੜ ਲੱਗਣਾ ਹੈ ਉੱਥੇ ਜਿਹੜਾ ਹੈ ਤੁਹਾਡਾ ਹੋੜਾ ਲੱਗਦਾ ਹੈ, ਮੀਨਜ਼ ਹੋੜੇ ਨਾਲ ਉਹ ਓਟ। ਜਿਵੇਂ ਜਿੱਥੇ ਔਂਕੜ ਲੱਗਦਾ ਜਿਵੇਂ ਉੱਥੇ ਮਾਤਰਾ ਦਿੱਤੀ ਹੈ ਤੇ ਦਲੈਂਕੜ ਦੀ ਵੀ ਮਾਤਰਾ ਊੜੇ ਨਾਲ ਦਿੱਤੀ ਹੋਈ ਆ। ਤੇ ਆੜਾ ਜਿਹੜਾ ਸਵਰ ਹੈ, ਪਹਿਲਾਂ ਵੀ ਵੀਡੀਓ ਦੇ ਵਿੱਚ ਮੈਂ ਕੀਤਾ ਹੈ ਊੜਾ ਆੜਾ। ਆੜਾ ਜਿਹੜਾ ਉਹਦਾ ਕੋਈ ਮੁਕਤਾ ਕੋਈ ਚਿੰਨ੍ਹ ਨਹੀਂ ਹੁੰਦਾ। ਕੰਨਾ, ਦੁਲਾਵਾ ਤੇ ਕਨੌੜਾ ਚਾਰ ਲਗਾਂ ਲੱਗਦੀਆਂ ਨੇ ਇਹਦੇ ਨਾਲ, ਇਹਦੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਜਿਹੜਾ ਓੜਾ ਏ ਉਹਦੇ ਨਾਲ ਹਮੇਸ਼ਾ ਬਿੰਦੀ ਲੱਗਦੀ ਆ। ਇਹ ਬਿੰਦੀ ਹੈ ਜਿਹੜੀ ਔਂਕੜ ਤੇ ਦਲੈਂਕੜ ਨਾਲ ਲੱਗਦੀ ਹੈ। ਨਾਸਕੀ ਵਿਅੰਜਨ ਨੇ, ਨਾਸਕੀ ਵਿਅੰਜਨਾਂ ਤੋਂ ਪਹਿਲਾਂ ਹਮੇਸ਼ਾ ਟਿੱਪੀ ਲੱਗਦੀ ਹੈ। ਇੱਥੇ ਅਸ਼ੁੱਧ ਤੇ ਸ਼ੁੱਧ ਨਾਸਕੀ ਵਿਅੰਜਨ ਦਿੱਤੇ ਹੋਏ ਨੇ, ਦੋ ਉਦਾਹਰਨਾਂ ਨੇ ਅੰਨ ਤੇ ਚੰਮ, ਤਾਂ ਇਹ ਉਦਾਹਰਨਾਂ ਦੇਖ ਸਕਦੇ ਹੋ। ਟਿੱਪੀ ਦੀ ਵਰਤੋਂ ਆ ਜਿਹੜੀ ਉਹ ਮੁਕਤਾ, ਸਿਹਾਰੀ, ਔਂਕੜ, ਦਲੈਂਕੜ ਚਾਰ ਲਗਾਂ ਨਾਲ ਹੁੰਦੀ ਆ। ਇੱਥੇ ਵੀ ਉਦਾਹਰਨਾਂ ਦਿੱਤੀਆਂ ਹੋਈਆਂ ਨੇ, ਚਾਰ ਲਗਾਂ ਨਾਲ ਟਿੱਪੀ ਦੀ ਵਰਤੋਂ ਹੁੰਦੀ ਆ। ਹੁਣ ਇੱਥੇ ਪ੍ਰਸ਼ਨ ਨੇ ਕੁਝ ਬਣੇ ਹੋਏ, ਤਾਂ ਤੁਸੀਂ ਇਹਨਾਂ ਦੇ ਉੱਤਰ, ਜਿਵੇਂ ਟਿੱਪੀ ਦੀ ਵਰਤੋਂ ਕਿਹਨਾਂ ਲਗਾਂ ਨਾਲ ਹੁੰਦੀ ਹੈ? ਚਾਰ ਨਾਲ। ਬਿੰਦੀ ਦੀ ਵਰਤੋਂ ਆ ਜਿਹੜੀ ਬਾਕੀ ਮਾਤਰਾਵਾਂ ਜੋ 6 ਨੇ, ਕੰਨਾ, ਸਿਹਾਰੀ, ਲਾਵਾਂ, ਦਲਾਵਾਂ, ਹੋੜਾ, ਕਨੌੜਾ, ਇਹਨਾਂ ਦੇ ਸ਼ਬਦਾਂ ਨਾਲ ਜਿਹੜੀ ਇਹ ਬਿੰਦੀ ਦੀ ਵਰਤੋਂ ਹੁੰਦੀ ਆ। ਇੱਥੇ ਵੀ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਅੱਗੇ ਅਧਕ ਦੀ ਵਰਤੋਂ ਆ ਜਿਹੜੀ ਸ਼ਬਦ ਦੇ ਬਲ ਜਾਂ ਦਬਾਅ ਦੇਣ ਦੇ ਹਿੱਤ ਕੀਤੀ ਜਾਂਦੀ ਹੈ।
ਅੱਧਕ ਆਮ ਤੌਰ ਤੇ ਦੀਰਘ ਸਵਰਾਂ ਨਾਲ ਨਹੀਂ ਲੱਗਦਾ। ਇਸ ਦੀ ਵਰਤੋਂ ਸਿਰਫ ਮੁਕਤਾ, ਸਿਹਾਰੀ, ਔਂਕੜ ਵਾਲੇ ਅੱਖਰਾਂ ਨਾਲ ਕੀਤੀ ਜਾਂਦੀ, ਪਰੰਤੂ ਜੇਕਰ ਅੰਗਰੇਜ਼ੀ ਸ਼ਬਦਾਂ ਨੂੰ ਪੰਜਾਬੀ 'ਚ ਲਿਖਣਾ ਹੋਵੇ ਤਾਂ ਦੁਲਾਵਾਂ ਦੇ ਆਰੰਭ ਵਿੱਚ ਸ਼ਬਦ ਵਿੱਚ ਅੱਧਕ ਦੀ ਵਰਤੋਂ ਹੁੰਦੀ ਹੈ, ਜਿਵੇਂ ਟੈਸਟ, ਗੈਸਟ, ਇਸ ਤਰ੍ਹਾਂ ਨਾਲ। ਜਿਹੜੀਆਂ ਵਿਅੰਜਕ ਧੁਨੀਆਂ ਨੇ, ਵਿਅੰਜਨ ਧੁਨੀਆਂ ਜਿਹੜੀਆਂ ਨੇ, ਉਹ ਸੁਰ ਤੰਦਾਂ ਵੋਕਲ ਕਾਰਡਸ ਦੇ ਆਧਾਰ ਤੇ ਦੋ ਭੇਦਾਂ ਦੇ ਵਿੱਚ ਵੰਡੀਆਂ ਜਾਂਦੀਆਂ ਨੇ, ਸਘੋਸ਼ ਤੇ ਅਘੋਸ਼। ਇਸ ਤਰ੍ਹਾਂ ਨਾਲ ਜਿਹੜੀ ਆ ਇਹ ਇਹਨਾਂ ਦੀ ਵੰਡ ਹੁੰਦੀ ਆ। ਇਸ ਵੀਡੀਓ ਦੇ ਵਿੱਚ ਅਸੀਂ ਭਾਸ਼ਾ ਧੁਨੀਆਂ ਬਾਰੇ ਪੜ੍ਹਿਆ ਏ। ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਨੈਕਸਟ ਜਿਹੜਾ ਵਿਆਕਰਨ ਦਾ ਵਿਗਿਆਨ ਆ ਉਹਦੇ ਨਾਲ। Okay, thanks.